ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਪਿਆਰੀ ਹਰ ਸੰਗਤ ਜੀ, ਪਹਿਲੇ ਲਿਖਤ ਇੱਥੇ ਖਤਮ ਹੋਈ ਸੀ। ਜੀਵ ਕੀ ਜਾਣੇ ਪ੍ਰਭ ਕੀ ਸਾਰ, ਆਤਮ ਭੁਲੇ ਨਾ ਕਰੇ ਵਿਚਾਰ, ਵਿੱਚ ਵਸੇ ਪ੍ਰਭ ਸੱਚ ਪਤਾਰ, ਨਜ਼ਰ ਨਾ ਆਵੇ ਹੋਏ ਅੰਧ ਅੰਧਿਆਰ। ਗੁਰਮੁਖਾਂ ਪ੍ਰਭ ਆਤਮ ਗਿਆਨ ਦੇ, ਆਤਮ ਦੀਪ ਕਰੇ ਉਜਿਆਰ। ਸੱਚ ਪੁਰਖਾਂ ਚਰਨ ਧਿਆਨ ਦੇ, ਸਾਚੀ ਸ਼ਬਦ ਵਜੇ ਧੁਨਕਾਰ। ਮਹਾਰਾਜ ਸ਼ੇਰ ਸਿੰਘ ਸੋਹੰਗ ਦਾਨ ਦੇ, ਮਹਾਰਾਜ ਸ਼ੇਰ ਸਿੰਘ ਸੋਹੰਗ ਦਾਨ ਦੇ, ਕਲਯੁਗ ਬੇੜਾ ਕਰਦੇ ਪਾਰ। ਆਓ ਅੱਜ ਅੱਗੇ ਸੱਚੇ ਪਾਤਸ਼ਾਹ ਜੀ ਕੀ ਕਿਰਪਾ ਕਰਦੇ ਆ। ਅੰਤ ਕਾਲ ਕਲ ਪ੍ਰਭ ਆਪ ਕਰਾਈ, ਜੋਤ ਸਰੂਪ ਅਗਨ ਜੋਤ ਲਗਾਈ। ਸੋਹੰਗ ਸਾਚਾ ਬਾਣ ਪ੍ਰਭ ਸ਼ਬਦ ਚਲਾਈ। ਬੇਮੁਖਾਂ ਬਾਣ ਮਦਮਾਸੀ ਕੋਈ ਰਹਿਣ ਨਾ ਪਾਈ। ਬੇਮੁਖਾਂ ਬਾਣ ਮਦਮਾਸੀ ਕੋਈ ਰਹਿਣ ਨਾ ਪਾਈ। ਗੁਰ ਸਿੱਖਾਂ ਦੇਵੇ ਬ੍ਰਹਮ ਗਿਆਨ, ਨਿਜ ਘਰ ਵਾਸੀ ਨਿਜ ਘਰ ਨਜ਼ਰੀ ਆਵੇ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਤ ਜਨਾ ਕਰ ਜੋਤ ਜਗਾਏ। ਭਗਤ ਧਰੇ ਜਗਤ ਭੁਲਾਇਆ, ਪ੍ਰਭ ਨਾ ਡੁੱਲੇ ਕਿਸੇ ਜਨ ਡੁਲਾਇਆ, ਬਾਹੋਂ ਪਕੜ ਗੁਰਸਿੱਖ ਸਾਚੇ ਮਾਰਗ ਲਾਇਆ। ਸੋਹੰਗ ਸਾਚਾ ਗਿਆਨ ਦੇ, ਪ੍ਰਭ ਆਤਮ ਜੋਤ ਜਗਾਇਆ। ਜਨ ਭਗਤਾਂ ਸੋਹਣ ਦੁਆਰ ਵੰਕ, ਕਲਯੁਗ ਜਾਮਾ ਧਾਰ, ਇਕ ਕੀਆ ਰਾਉ ਰੰਕ। ਊਚ ਨੀਚ ਭੇਵ ਚੁਕਾਏ ਮਨਕ। ਮਹਾਰਾਜ ਸ਼ੇਰ ਸਿੰਘ ਭਗਤ ਜਨ ਤਾਰੇ ਜਿਉ ਤਾਰੇ ਜਨਕ। ਮਹਾਰਾਜ ਸ਼ੇਰ ਸਿੰਘ ਭਗਤ ਜਨ ਤਾਰੇ ਜਿਉ ਤਾਰੇ ਜਨਕ। ਆਪ ਤੇਜ ਬਾਏ ਪ੍ਰਿਥਮੀ ਆਕਾਸ਼ ਜੀਵ ਤਨ ਰਚਾਇਆ। ਮਤ ਮਨ ਬੁੱਧ ਧਰ ਪਵਨ ਰੂਪੀ ਸਵਾਸ ਚਲਾਇਆ। ਕਾਮ ਕ੍ਰੋਧ ਹੰਕਾਰ ਕਰ ਜਗ ਝੂਠੇ ਧੰਦੇ ਲਾਇਆ। ਬੇਮੁਖ ਜੀਵ ਖੁਆਰ ਕਰ ਮਦ ਮਾਸ ਆਹਾਰ ਬਣਾਇਆ। ਜਨ ਭਗਤਾਂ ਕਲ ਵਿਚਾਰ ਕਰ ਸੋਹੰਗ ਸਾਚਾ ਨਾਮ ਜਪਾਇਆ। ਕਲਯੁਗ ਸਾਚੀ ਜੋਤ ਧਾਰ ਕਰ ਨੇਕਲੰਕ ਨਾਉ ਤਰਾਇਆ। ਜੋਤ ਸਰੂਪੀ ਆਕਾਰ ਕਰ ਪ੍ਰਭ ਆਪਣਾ ਆਪ ਛਪਾਇਆ। ਜੀਵ ਜੰਤਾਂ ਜੋਤ ਆਧਾਰ ਧਰ ਪ੍ਰਭ ਵਿੱਚੋਂ ਦਿਸ ਨਾ ਆਇਆ। ਜਨ ਭਗਤਾਂ ਕਰਮ ਵਿਚਾਰ ਕਰ ਪ੍ਰਭ ਹਿਰਦਕ ਜੋਤ ਜਗਾਇਆ। ਉੱਤਮ ਵਿੱਚ ਸੰਸਾਰ ਕਰ ਸਾਚਾ ਲੇਖ ਪ੍ਰਭ ਲਿਖਾਇਆ। ਕਲਯੁਗ ਉੱਤਮ ਖੇਲ ਕਰਤਾਰ ਕਰ ਪ੍ਰਭ ਸਾਰਾ ਖੇਲ ਮਿਟਾਇਆ। ਜੋਤ ਸਰੂਪੀ ਅਗਨੀ ਬਾਲ ਕਰ ਅਗਨ ਜੋਤ ਪ੍ਰਭ ਚਾਰ ਕੁੰਟ ਲਗਾਇਆ।
ਦੁੱਖ ਭੁੱਖ ਕਲਯੁਗ ਜੀਵ ਬੇਹਾਲ ਕਰ, ਹਾਹਾਕਾਰ ਕਰ ਜਗਤ ਰੁਆਇਆ। ਦੁੱਖ ਭੁੱਖ ਕਲਯੁਗ ਜੀਵ ਬੇਹਾਲ ਕਰ, ਹਾਹਾਕਾਰ ਕਰ ਜਗਤ ਰੁਆਇਆ। ਨੇਕਲੰਕ ਕਲਯੁਗ ਅਵਤਾਰ ਨਰ, ਅੰਤ ਕਾਲ ਕਲ ਆਨ ਖਪਾਇਆ। ਗੁਰਸਿੱਖ ਕਲਯੁਗ ਪਾਰ ਕਰ, ਪ੍ਰਭ ਜੋਤੀ ਜੋਤ ਮੇਲ ਮਿਲਾਇਆ। ਮਹਾਰਾਜ ਸ਼ੇਰ ਸਿੰਘ ਜੋਤ ਆਕਾਰ ਕਰ, ਸਤਜੁਗ ਸਾਚਾ ਲਾਇਆ। ਸਤਜੁਗ ਚਲੇ ਸ਼ਬਦ ਨਿਆਰਾ, ਸੋਹੰਗ ਹੋਵੇ ਜੈ ਜੈ ਜੈਕਾਰਾ। ਜਨ ਭਗਤਾਂ ਦਿਸੇ ਪ੍ਰਭ ਚਰਨ ਦੁਆਰਾ, ਜਿੱਥੇ ਬਸੇ ਆਪ ਨਿਰੰਕਾਰਾ। ਜੋਤ ਸਰੂਪ ਪ੍ਰਭ ਰਹੇ ਜੋਤ ਆਧਾਰਾ। ਕਲਯੁਗ ਬੇਮੁਖ ਜੀਵ, ਕਿਉ ਪਾਵੇ ਨਾ ਪ੍ਰਭ ਕੀ ਸਾਰਾ। ਅੰਮ੍ਰਿਤ ਨਾਮ ਮਹਾਰਸ ਪੀਵ, ਮਿਟ ਜਾਵੇ ਦੇਹ ਅੰਧਿਆਰਾ। ਗੁਰ ਚਰਨ ਲਾਗ ਸਦਾ ਜਗ ਜੀਵ, ਸੱਚਖੰਡ ਮਿਲੇ ਦੁਆਰਾ। ਮਹਾਰਾਜ ਸ਼ੇਰ ਸਿੰਘ ਨਿਰਮਲ ਜੋਤ, ਤਰੇ ਵਿੱਚ ਆਤਮ ਦੀਪ। ਝੂਠੀ ਦੇਹ ਹੋਏ ਉਜਿਆਰਾ। ਗਿਆਨ ਘੜ ਕੋਈ ਜਨ ਜਾਣੇ, ਗਿਆਨ ਗਤ ਕੋਈ ਜਨ ਜਾਣੇ, ਮੂਰਖ ਮਤ ਨਾ ਪ੍ਰਭ ਰੰਗ ਮਾਨੇ। ਗੁਰਮੁਖ ਚਲੇ ਪ੍ਰਭ ਕੇ ਭਾਣੇ, ਅੜੇ ਝੜੇ ਪ੍ਰਭ ਭੁੰਨੇ ਜਿਉ ਪਠਿਆਲੇ ਦਾਣੇ। ਦਰ ਖੜੇ ਨਿਗਮ ਵਿਚਾਰ ਕਰੇ ਕਲਯੁਗ ਪੁਰਖ ਸੁਜਾਨ। ਮਹਾਰਾਜ ਸ਼ੇਰ ਸਿੰਘ ਕਲ ਪ੍ਰਗਟ ਜੋਤ, ਦਰ ਡਿੱਗਣ ਆਏ ਰਾਜੇ ਰਾਣੇ। ਸਭ ਤੇ ਵੱਡਾ ਪ੍ਰਭ ਕਾ ਦਰ, ਸਭ ਤੇ ਵੱਡਾ ਪ੍ਰਭ ਕਾ ਦਰ। ਰਾਉ ਰੰਕ ਅੰਤ ਕਾਲ ਇਕ ਜਾਏ ਕਰ। ਜੋਤ ਸਰੂਪੀ ਜੋਤ ਪ੍ਰਗਟਾਏ, ਨੇਕਲੰਕ ਅਵਤਾਰ ਨਰ। ਸਾਚਾ ਪ੍ਰਭ ਹੋਏ ਸਹਾਈ, ਸਾਧ ਸੰਗਤ ਕਲ ਮੁਲ ਨਾ ਡਰ। ਗੁਰ ਪੂਰਾ ਲਾਜ ਰਖਾਈ, ਜੋ ਚੱਲ ਆਇਆ ਦਰ। ਮਹਾਰਾਜ ਸ਼ੇਰ ਸਿੰਘ ਅੰਤ ਜੋਤ ਮਿਲਾਏ, ਗੁਰਸਿੱਖ ਨਾ ਜਾਏ ਮਰ। ਗੁਰਸਿੱਖ ਹੋਏ ਨਾ ਜਗ ਮਰਨਾ। ਅੰਤ ਕਾਲ ਜੋਤ ਸਰੂਪ ਹੋਏ ਨੇਕਲੰਕ, ਗੁਰਮੁਖ ਵਿਰਲਾ ਵਰਨਾ। ਸਾਧ ਸੰਗਤ ਪ੍ਰਭ ਚਰਨ ਲਾਗ ਕਲਯੁਗ ਤਰਨਾ। ਸਾਧ ਸੰਗਤ ਪ੍ਰਭ ਚਰਨ ਲਾਗ ਕਲਯੁਗ ਤਰਨਾ। ਮਹਾਰਾਜ ਸ਼ੇਰ ਸਿੰਘ ਸੱਚ ਸ਼ਬਦ ਡੰਕ, ਅੰਤ ਕਾਲ ਚਾਰ ਵਰਨ ਇੱਕ ਕਰਨਾ। ਚਾਰ ਵਰਨ ਪ੍ਰਭ ਇੱਕ ਕਰਾਏ, ਚਾਰ ਵਰਨ ਪ੍ਰਭ ਇੱਕ ਕਰਾਏ। ਸੱਚਖੰਡ ਵਾਸੀ ਸਤ ਜੁਗ ਲਾਏ, ਸੱਚਖੰਡ ਵਾਸੀ, ਸੱਚਖੰਡ ਵਾਸੀ ਸਤਜੁਗ ਲਾਏ। ਸੋਹੰਗ ਸਾਚਾ ਸ਼ਬਦ ਚਲਾਏ, ਦੂਸਰ ਕੋਈ ਰਹਿਣ ਨਾ ਪਾਈ। ਈਸਾ ਮੂਸਾ ਮੁਹੰਮਦੀ ਪ੍ਰਭ ਨਸ਼ਟ ਕਰਾਏ, ਕੁਰਾਨ ਅੰਜੀਲ ਸਤਜੁਗ ਦਿਸ ਨ ਆਏ। ਝਗੜਾ ਹੋਵੇ ਹਿੰਦ ਮੁਹੰਮਦੀ, ਮਹਾਰਾਜ ਸ਼ੇਰ ਸਿੰਘ ਬਿਆਸੂ ਪਾਲ ਚਰਨ ਟਿਕਾਏ। ਚਰਨ ਕਮਲ ਭੰਡਾਲ ਪ੍ਰਭ ਧਰਿਆ, ਚਰਨ ਕਮਲ ਭੰਡਾਲ ਪ੍ਰਭ ਧਰਿਆ। ਪੂਰਾ ਬਚਨ ਮਨੀ ਸਿੰਘ ਤੇਰਾ ਪ੍ਰਭ ਕਰਿਆ। ਹਾਹਾਕਾਰ ਕਰ ਜਗਤ ਸਭ ਡਰਿਆ। ਮਹਾਰਾਜ ਸ਼ੇਰ ਸਿੰਘ ਗੁਰਸਿੱਖ ਤੇਰਾ, ਕਲਯੁਗ ਨਾ ਕਿਸੇ ਤੋਂ ਡਰਿਆ। ਮਹਾਰਾਜ ਸ਼ੇਰ ਸਿੰਘ ਗੁਰਸਿੱਖ ਤੇਰਾ, ਕਲਯੁਗ ਨਾ ਕਿਸੇ ਤੋਂ ਡਰਿਆ। ਸੋ ਕਿਉ ਡਰੇ ਜਿਸ ਪ੍ਰਭ ਹੋਏ ਸਹਾਈ। ਸੋ ਕਿਉ ਡਰੇ ਜਿਸ ਪ੍ਰਭ ਹੋਏ ਸਹਾਈ। ਜਨ ਕਿਉ ਮਰੇ ਜਿਸ ਪ੍ਰਭ ਸਾਚਾ ਦਰਸ ਦਿਖਾਈ। ਕਲਯੁਗ ਤਰੇ ਜਿਨ ਹਿਰਦੇ ਪ੍ਰਭ ਰਹਿਆ ਸਮਾਈ। ਤਿਨ ਕੇ ਕਾਰਜ ਸਰੇ ਜੋ ਆਏ ਚਲ ਪ੍ਰਭ ਸ਼ਰਨਾਈ। ਅੰਤ ਕਾਲ ਦੁਖ ਡਾਢਾ ਪਰੇ ਜੋ ਜਾਏ ਮੁਖ ਪਵਾਈ। ਆਵੇ ਜਾਵੇ ਜਨਮੇ ਮਰੇ ਗਰਭਵਾਸ ਪ੍ਰਭ ਵਾਸ ਕਰਾਈ। ਦਰ ਆਏ ਖੋਟੇ ਹੋਏ ਖਰੇ, ਦਰ ਆਏ ਖੋਟੇ ਹੋਏ ਖਰੇ, ਸਾਧ ਸੰਗਤ ਪ੍ਰਭ ਲੈ ਮਿਲਾਈ। ਮਹਾਰਾਜ ਸ਼ੇਰ ਸਿੰਘ ਜੋਤ ਸਰੂਪ ਭੇਵ ਨ ਆਵੇ ਰਾਈ। ਬੇਮੁਖਾਂ ਕੀ ਜਾਣੇ ਪ੍ਰਭ ਕਾ ਭੇਵਾ, ਗੁਰਮੁਖ ਜਾਣੇ ਜੋ ਗੁਰ ਚਰਨੀ ਲਾਏ ਸੇਵਾ। ਕਲਯੁਗ ਪ੍ਰਗਟਿਆ ਨੇਕ ਲੰਕ, ਬੜ ਦਾਤਾ ਦੇਵੀ ਦੇਵਾ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਪ੍ਰਗਟੇ ਅਲਖ ਅਭੇਵਾ। ਸੋ ਸੁਹਾਇਆ ਥਾਨ ਜਿੱਥੇ ਪ੍ਰਭ ਜੋਤ ਜਗਾਈ। ਸੋ ਸੁਹਾਇਆ ਥਾਨ ਜਿੱਥੇ ਪ੍ਰਭ ਪ੍ਰਗਟ ਜੋਤ ਅਭਿਮਾਨੀਆਂ ਮਾਨ ਗਵਾਈ। ਸੋ ਸੁਹਾਇਆ ਥਾਨ ਜਿੱਥੇ ਪ੍ਰਭ ਸਾਧ ਸੰਗਤ ਦਰਸ ਦਿਖਾਈ। ਸੋ ਸੁਹਾਏ ਥਾਨ ਜਿੱਥੇ ਪ੍ਰਭ ਸੋਹੰਗ ਸ਼ਬਦ ਚਲਾਈ। ਸੋ ਸੁਹਾਏ ਥਾਨ ਜਿੱਥੇ ਪ੍ਰਭ ਜਨ ਭਗਤ ਤਰਾਈ। ਸੋ ਸੁਹਾਏ ਥਾਨ ਜਿੱਥੇ ਪ੍ਰਭ ਅਬਿਨਾਸ਼ੀ ਸਿੰਘ ਆਸਨ ਬਿਠਾਈ। ਸਿੰਘ ਆਸਨ ਬੈਠਾ ਆਪ ਨਰ ਸਿੰਘ, ਜੋਤ ਸਰੂਪ ਰਾਣਿਆਂ ਮਹਾਰਾਣਿਆਂ ਕਰੇ ਨਿੰਗ।
ਕਰੇ ਨਿੰਗ। ਦੇਵੇ ਸ਼ਬਦ ਗਿਆਨ ਬੁਝਾਏ ਆਤਮ ਕਿੰਗ। ਕਲਯੁਗ ਉਧਰੇ ਭਗਤ ਜਨ, ਜਿਉ ਤਰਿਆ ਭਗਤ ਭਰਿੰਗ। ਮਹਾਰਾਜ ਸ਼ੇਰ ਸਿੰਘ ਕਲਯੁਗ ਅੰਦਰ ਗੁਰ ਸਾਚਾ ਮਰਗਿੰਦ। ਮਹਾਰਾਜ ਸ਼ੇਰ ਸਿੰਘ ਕਲਯੁਗ ਅੰਦਰ ਗੁਰ ਸਾਚਾ ਮਰਗਿੰਦ। ਭੋਗ ਲਗਾਏ ਗੁਰ ਪ੍ਰਸਾਦੀ, ਹੰਕਾਰ ਨਿਵਾਰੇ ਆਤਮ ਸਾਦੀ। ਰਸਨਾ ਪ੍ਰਭ ਜੀਭ ਸਦਾ ਅਰਾਧੀ। ਕਲਯੁਗ ਪ੍ਰਗਟਿਆ ਜੋਤ ਸਰੂਪ ਸਦਾ ਅਨਾਦੀ। ਮਹਾਰਾਜ ਸ਼ੇਰ ਸਿੰਘ ਅੰਤ ਕਾਲ ਤੁਧ ਬਿਨ ਕੋਈ ਨ ਬੰਦਾ ਦਾਦੀ। ਮਹਾਰਾਜ ਸ਼ੇਰ ਸਿੰਘ ਅੰਤ ਕਾਲ ਤੁਧ ਬਿਨ ਕੋਈ ਨ ਬੰਦਾ ਦਾਦੀ। ਆਈ ਬਿਕਰਮੀ 2008, ਦਿਵਸ ਗਿਆ ਉੱਪਰ 8 8 ਤੇ 60। ਆਈ ਬਿਕਰਮੀ 2008, ਦਿਵਸ ਗਿਆ ਉੱਪਰ 8 ਤੇ 60। ਸਾਧ ਸੰਗਤ ਕੀਆ ਭੰਡਾਲੀ ਇਕੱਠ। ਕਲਯੁਗ ਉਲਟੀ ਗੇੜ ਜਾਏ ਪ੍ਰਭ ਲੱਠ। ਸਿਰ ਸਵਾਈ ਖਪਾਈ ਵਿੱਚ ਭੱਠ। ਗੁਰਮੁਖ ਕਲਯੁਗ ਗੁਰ ਚਰਨੀ ਆਇਨ ਨੱਠ। ਗੁਰਮੁਖ ਕਲਯੁਗ ਗੁਰ ਚਰਨੀ ਆਇਨ ਨੱਠ। ਮਹਾਰਾਜ ਸ਼ੇਰ ਸਿੰਘ ਨੇਕਲੰਕ ਅਵਤਾਰ, ਦੇਵੇ ਸ਼ਬਦ ਆਧਾਰ। ਗੁਰਸਿੱਖ ਨਾ ਛੋੜੇ ਹਠ। ਜੋਤ ਪ੍ਰਕਾਸ਼ੇ ਮਾਰ ਪਤਾਲ ਵਿੱਚ ਆਕਾਸ਼ੇ। ਸਾਧ ਸੰਗਤ ਗੁਰ ਚਰਨ ਨਿਵਾਸੇ, ਕਲਯੁਗ ਜੀਵ ਪ੍ਰਭ ਚਰਨ ਪ੍ਰਵਾਸੇ। ਬੇਲਾ ਅੰਤ ਪ੍ਰਭ ਕਰੇ ਬੇਅੰਤ, ਸਿਰ ਸਵਾਈ ਹੋਏ ਨਾਸੇ। ਮਹਾਰਾਜ ਸ਼ੇਰ ਸਿੰਘ ਸਤਯੁਗ ਤੇਰੀ ਮੰਤ, ਚਾਰ ਕੁੰਟ ਪ੍ਰਭ ਸ਼ਬਦ ਵਾਸੇ। ਚਲਾਏ ਸ਼ਬਦ ਸਰਬ ਗੁਣਵੰਤਾ, ਜਨਾਏ ਸ਼ਬਦ ਪ੍ਰਭ ਭਗਵੰਤਾ। ਲਿਖਾਏ ਸ਼ਬਦ ਦਿਖਾਏ ਸਾਧਨ ਸੰਤਾਂ, ਅਪਣਾਏ ਸ਼ਬਦ ਆਦਿ ਅੰਤਾਂ। ਮਹਾਰਾਜ ਸ਼ੇਰ ਸਿੰਘ ਪੂਰਨ ਭਗਵੰਤਾ। ਮਹਾਰਾਜ ਸ਼ੇਰ ਸਿੰਘ ਪੂਰਨ ਭਗਵੰਤਾ। ਭਗਵਾਨ ਹੋਏ ਭਗਤ ਪ੍ਰਗਟਾਇਆ, ਸਾਚਾ ਮਾਨ ਪ੍ਰਭ ਆਪ ਦਵਾਇਆ। ਨੇਕਲੰਕ ਸਿਰ ਛਤਰ ਛਾਇਆ, ਧਰ ਜੋਤ ਪ੍ਰਭ ਸੰਤਨ ਜਨਮ ਦਵਾਇਆ।
ਧਰ ਜੋਤ ਪ੍ਰਭ ਸੰਤਨ ਜਨਮ ਦਵਾਇਆ। ਮਹਾਰਾਜ ਸ਼ੇਰ ਸਿੰਘ ਕਲਯੁਗ ਪ੍ਰਗਟ, ਮਾਥੇ ਮਨੀ ਸਿੰਘ ਤਿਲਕ ਲਗਾਇਆ। ਜਿੱਥੇ ਧਿਜਾਏ ਦੇਹ ਸੰਤ, ਉੱਥੇ ਪ੍ਰਭ ਜੋਤ ਪ੍ਰਗਟਾਏ। ਜੋਤ ਪ੍ਰਗਟਾਏ, ਜੋਤ ਪ੍ਰਗਟਾਏ, ਜੋਤ ਪ੍ਰਗਟਾਏ ਆਪ ਪ੍ਰਭ, ਜੋਤ ਪ੍ਰਗਟਾਏ ਆਪ ਪ੍ਰਭ, ਜੋਤ ਲਲਾਟ ਲਗਾਏ। ਕਰ ਜਾਏ ਉਤਪਤ ਚਾਰ ਵਰਨ ਪ੍ਰਭ ਸ਼ਰਨੀ ਲਾਏ। ਮਹਾਰਾਜ ਸ਼ੇਰ ਸਿੰਘ ਤੇਰੀ ਕੋਈ ਨ ਜਾਣੇ ਗਤ ਮਿਤ। ਗੁਰਸਿੱਖ ਬਿਰਲਾ ਤੇਰਾ ਭੇਵ ਕਲ ਪਾਏ। ਸੰਤਨ ਪ੍ਰਭ ਆਪਣਾ ਭੇਵ ਖੁਲਾਇਆ, ਦੇ ਦਰਸ ਗਿਆਨ ਅੰਧੇਰ ਮਿਟਾਇਆ। ਤੋੜ ਆਤਮ ਹਰਸ ਬ੍ਰਹਮ ਸਰੂਪ ਬਣਾਇਆ। ਮਹਾਰਾਜ ਸ਼ੇਰ ਸਿੰਘ ਹਿਰਦੇ ਅੰਮ੍ਰਿਤ ਸਾਚਾ ਵਰਸ, ਦਸਵਾਂ ਦਵਾਰ ਖੁਲਾਇਆ। ਮਹਾਰਾਜ ਸ਼ੇਰ ਸਿੰਘ ਹਿਰਦੇ ਅੰਮ੍ਰਿਤ ਸਾਚਾ ਵਰਸ, ਦਸਵਾਂ ਦਵਾਰ ਖੁਲਾਇਆ। ਖੁੱਲੇ ਦਵਾਰ ਹੋਏ ਜੋਤ ਪ੍ਰਕਾਸ਼ੇ, ਅੰਧ ਅਗਿਆਨ ਵਿੱਚੋਂ ਦੇ ਨਾਸੇ। ਸੰਤਨ ਸੰਗ ਸਦਾ ਪ੍ਰਭ ਵਾਸੇ। ਮਹਾਰਾਜ ਸ਼ੇਰ ਸਿੰਘ ਕਲਯੁਗ ਦੁਸ਼ਟ ਕਰੇ ਅੰਤ ਨਾਸੇ। ਦੁਸ਼ਟ ਦੁਰਾਚਾਰ ਸੋ ਜਨ ਕਹਾਏ, ਮਦ ਮਾਸ ਜੋ ਰਸਨਾ ਲਾਏ। ਸਾਚਾ ਪ੍ਰਭ ਲਿਆ ਭੁਲਾਏ। ਪ੍ਰਗਟੀ ਜੋਤ ਕਲ ਗੋਬਿੰਦ ਰਾਏ। ਭਗਤ ਜਨਾਂ ਦਰ ਕਰ ਹੋਏ ਸਹਾਏ। ਸਾਧ ਸੰਗਤ ਮਿਲ ਹਰ ਜਸ ਗਾਏ। ਪ੍ਰਭ ਅਵਿਨਾਸ਼ੀ ਜੋਤ ਪ੍ਰਗਟਾਏ। ਸੰਤ ਜਨਾਂ ਪ੍ਰਭ ਆਪ ਵਡਿਆਏ। ਮਹਾਰਾਜ ਸ਼ੇਰ ਸਿੰਘ ਤੇਰਾ ਨਾਉ ਕਲਯੁਗ ਸਾਚੀ ਨਾਏ। ਸੰਤ ਮਨੀ ਸਿੰਘ ਵੱਡ ਸੰਤਨ ਸੰਤਾ, ਉਤਮ ਕੀਆ ਪ੍ਰਭ ਵਿੱਚ ਕਲਯੁਗ ਜੀਵ ਜੰਤਾ। ਸਤਿਗੁਰ ਬਣਾਇਆ ਪ੍ਰਗਟੀ ਜੋੜ ਪ੍ਰਭ ਭਗਵੰਤਾ। ਤਖਤ ਬਹਾਇਆ ਰੱਖੇ ਸਿਰ ਹੱਥ ਪ੍ਰਭ ਸਾਚਾ ਕੰਤਾ। ਨਦਰੀ ਨਦਰ ਕਰ ਪਾਰ ਕਰਾਇਆ ਜਗ ਵੱਡ ਮਹੰਤਾ। ਮਹਾਰਾਜ ਸ਼ੇਰ ਸਿੰਘ ਕਲ ਤੇਰੀ ਵਡਿਆਈ, ਮਾਨ ਦਵਾਏ ਵਿੱਚ ਸਾਧਨ ਸੰਤਾ। ਸੰਤਨ ਮਨ ਕਲ ਪਾਇਆ ਆਨੰਦ, ਆਤਮ ਤੋੜੇ ਪ੍ਰਭ ਹਉਮੈ ਬੰਦ। ਹੋਏ ਪ੍ਰਕਾਸ਼ ਜਿਉ ਆਕਾਸ਼ ਚੰਦ, ਸੀਤਲ ਆਤਮ ਉਤਮ ਸੁਖ ਪਰਮਾਨੰਦ। ਮਹਾਰਾਜ ਸ਼ੇਰ ਸਿੰਘ ਅੰਮ੍ਰਿਤ ਵਰਖੇ, ਸੁਖ ਪਾਏ ਜੀਵ ਨਿਜਾਨੰਦ। ਨਿਜਾਨੰਦ ਜੀਵ ਨਿਜ ਵਿਚਾਰ, ਅੰਮ੍ਰਿਤ ਵਰਖੇ ਪ੍ਰਭ ਕਿਰਪਾ ਧਾਰ। ਕਲਯੁਗ ਮਾਇਆ ਭੁਲਾਇਆ ਸੰਸਾਰ, ਕਲਯੁਗ ਮਾਇਆ ਭੁਲਾਇਆ ਸੰਸਾਰ। ਨਜ਼ਰ ਨ ਆਏ ਪ੍ਰਭ ਅਗੰਮ ਅਪਾਰ, ਨਜ਼ਰ ਨ ਆਏ ਪ੍ਰਭ ਅਗੰਮ ਅਪਾਰ। ਜੋਤ ਸਰੂਪ ਕਲ ਕੀਆ ਕਾਰ, ਨਿਹਕਲੰਕ ਨਿਰਾਹਾਰ ਨਿਰਵੈਰ। ਕਲਯੁਗ ਆਇਆ ਜਾ ਮਹ ਧਾਰ। ਮਹਾਰਾਜ ਸ਼ੇਰ ਸਿੰਘ ਕਲ ਵਰਤਾਵੇ, ਸਿਸ ਸਵਾਈ ਹੋਏ ਖੁਆਰ। ਆਤਮ ਬੁੱਧ ਆਪ ਪ੍ਰਭ ਮਾਰੀ, ਆਤਮ ਬੁੱਧ ਆਪ ਪ੍ਰਭ ਮਾਰੀ। ਮਾਇਆ ਧਾਰੀ ਹੋਏ ਹੰਕਾਰੀ, ਮਾਇਆ ਧਾਰੀ ਹੋਏ ਹੰਕਾਰੀ। ਰਸਨਾ ਲੋਭੀ ਜੀਵ ਸੰਸਾਰੀ। ਪ੍ਰਭ ਪਛਾਨੇ ਕੋਈ ਨਰ ਨਾਰੀ, ਪ੍ਰਗਟੇ ਕਲ ਪ੍ਰਭ ਆਪ ਮੁਰਾਰੀ।
ਬੇਮੁਖ ਜਾਇਨ ਜਨਮ ਜੇ ਹਾਰੀ, ਬੇਮੁਖ ਜਾਇਨ ਜਨਮ ਜੂਏ ਹਾਰੀ। ਗੁਰਸਿੱਖ ਦੇਵੇ ਸਾਚਾ ਨਾਮ ਆਧਾਰੀ। ਮਹਾਰਾਜ ਸ਼ੇਰ ਸਿੰਘ ਜੋਤ ਸਰੂਪ ਪ੍ਰਗਟ ਜੋਤ ਪੈਜ ਸਵਾਰੀ। ਭਗਤ ਜਨਾ ਹਰ ਆਪ ਸਵਾਰੀ। ਰਸਨਾ ਜਪ ਜਪ ਹਰ ਨਾਮ ਉਤਰੇ ਪਾਰੇ। ਅੰਤ ਕਾਲ ਕਲ ਜਾਇਨ ਸੱਚ ਦੁਆਰੇ। ਜੋਤ ਪ੍ਰਕਾਸ਼ ਹੋਏ ਜੋਤ ਚਮਤਕਾਰੇ। ਅਨਹਦ ਸ਼ਬਦ ਧੁਨ ਸਦਾ ਗੁੰਜਾਰੇ। ਖੁੱਲ ਜਾਏ ਆਤਮ ਸੁੰਨ, ਜਿਸਨੂੰ ਬਖਸ਼ੇ ਆਪ ਗਿਰਧਾਰੇ। ਸਭ ਲੇਚਨ ਦੇਖਣ ਮੁੰਨ, ਪ੍ਰਭ ਦੇਵੇ ਸੰਤ ਪਿਆਰੇ। ਮਹਾਰਾਜ ਸ਼ੇਰ ਸਿੰਘ ਸੰਤ ਮਨੀ ਸਿੰਘ ਚੁੰਨ। ਸਤਜੁਗ ਉਪਜਾਇਆ ਪੁਰਖ ਅਪਾਰੇ। ਸਤ ਪੁਰਖ ਸਦ ਆਇਆ, ਕਲਮ ਪਕੜ ਵਿੱਚ ਹੱਥ, ਕਲਯੁਗ ਲੇਖ ਲਿਖਾਇਆ। ਕੋਈ ਨਾ ਰਹੇ ਕਿਸੇ ਦੀ ਅਕੜ, ਕੋਈ ਨਾ ਰਹੇ ਕਿਸੇ ਦੀ ਅਕੜ। ਪ੍ਰਭ ਆਪਣੀ ਜੋਤ ਪ੍ਰਗਟਾਇਆ, ਸਭ ਚਰਨ ਲਿਆਵੇ ਪਕੜ। ਰਾਜਾ ਰਾਣਾ ਤਖਤੋਂ ਲਾਇਆ। ਮਹਾਰਾਜ ਸ਼ੇਰ ਸਿੰਘ ਤੇਰੀ ਵਡਿਆਈ, ਤੇਰਾ ਭੇਵ ਕਿਸੇ ਨਾ ਪਾਇਆ। ਰਾਜਾ ਰਾਣਾ ਕੋਈ ਨਾ ਦਿਸੇ, ਪ੍ਰਗਟੇ ਜੋਤ ਪ੍ਰਭ ਆਪ ਜਗਦੀਸ਼ੇ। ਅੰਤ ਕਾਲ ਵਰਨ ਚਾਰ ਹੋਏ, ਇੱਕ ਰੰਗ ਇਕੀਸੇ। ਝੁੱਲੇ ਛਤਰ ਨੇਕਲੰਕ ਤੇਰੇ ਸੀਸੇ। ਅੰਮ੍ਰਿਤ ਸਾਚਾ ਨਾਮ ਕੋਈ ਬਿਰਲਾ ਗੁਰਮੁਖ ਪੀਸੇ। ਅੰਮ੍ਰਿਤ ਸਾਚੇ ਨਾਮ ਦਾ ਅੰਮ੍ਰਿਤ ਕੋਈ ਬਿਰਲਾ ਗੁਰਮੁਖ ਪੀਏਗਾ। ਅੰਮ੍ਰਿਤ ਸਾਚਾ ਨਾਮ ਕੋਈ ਬਿਰਲਾ ਗੁਰਮੁਖ ਪੀਸੇ। ਗੁਰਮੁਖਾਂ ਤੇਰਾ ਮਾਨ, ਬੇਮੁਖ ਨਾ ਹੋਏ ਰੀਸੇ।
ਪ੍ਰਗਟੀ ਜੋਤ ਭਗਵਾਨ, ਕਲਯੁਗ ਜੀਵ ਦੋ ਫਾੜਾ ਪੀਸੇ। ਮਹਾਰਾਜ ਸ਼ੇਰ ਸਿੰਘ ਗੁਣੀ ਨਿਧਾਨ, ਵਰਤਾਏ ਖੇਲ ਹੋਏ 20 ਇਕੀਸੇ। ਵਰਤੇ ਖੇਲ ਪ੍ਰਭ ਅਥਾਹ, ਅੰਤ ਕਾਲ ਕਲ ਕਿਸੇ ਮਿਲੇ ਨਾ ਸੱਚਾ ਸਾਹ। ਥਲ ਜਲ ਜਲ ਥਲ ਪ੍ਰਭ ਚਾਰ ਕੁੰਟ ਦੇ ਬਹਾ। ਜੋਤ ਸਰੂਪ ਜੋਤ ਪ੍ਰਭ ਵਿੱਚ ਸਿੱਖ ਰਿਹਾ ਸਮਾ। ਮਹਾਰਾਜ ਸ਼ੇਰ ਸਿੰਘ ਤੇਰੇ ਚੋਜ, ਸਭ ਦਰ ਆਏ ਮੂਰਖ ਪਤ ਜਾਏ ਗਵਾ। ਗੁਰ ਦਰ ਦਰਬਾਰਾ ਵਸੇ ਪ੍ਰਭ ਸੱਚ ਸੱਚਾ ਨਿਰੰਕਾਰਾ। ਖੰਡ ਬ੍ਰਹਮੰਡ ਜੋਤ ਆਕਾਰਾ, ਸਰਬ ਸ੍ਰਿਸ਼ਟ ਪ੍ਰਭ ਪਸਰ ਪਸਾਰਾ। ਜੀਵ ਜੰਤ ਦੀਆ ਜੋਤ ਆਧਾਰਾ, ਮਾਨਸ ਜਨਮ ਗਵਾਇਆ, ਮੂਰਖ ਜੀਵ ਨ ਕਰੇ ਵਿਚਾਰਾ। ਗੁਰ ਸਿੱਖਾਂ ਭੇਵ ਖੁਲਾਇਆ, ਪ੍ਰਭ ਖੋਲ ਦਸਮ ਦੁਆਰਾ। ਮਹਾਰਾਜ ਸ਼ੇਰ ਸਿੰਘ ਦਰਸ ਦਿਖਾਇਆ, ਅੰਮ੍ਰਿਤ ਦੇਵੇ ਸੱਚ ਭੰਡਾਰਾ। ਜੀਵ ਜੰਤ ਦੀਆ ਜੋਤ ਆਧਾਰਾ, ਮਾਨਸ ਜਨਮ ਗਵਾਇਆ, ਮੂਰਖ ਜੀਵ ਨ ਕਰੇ ਵਿਚਾਰਾ। ਗੁਰ ਸਿੱਖਾਂ ਭੇਵ ਖੁਲਾਇਆ, ਪ੍ਰਭ ਖੋਲ ਦਸਮ ਦੁਆਰਾ। ਮਹਾਰਾਜ ਸ਼ੇਰ ਸਿੰਘ ਦਰਸ ਦਿਖਾਇਆ, ਅੰਮ੍ਰਿਤ ਦੇਵੇ ਸੱਚ ਭੰਡਾਰਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।